ਮੈਂ ਸੁਣਿਆ ਕਿ ਇੱਥੇ ਜੋ ਵੀ ਸੱਚੇ ਮਨ ਨਾਲ ਮੁਰਾਦ ਮੰਗੋ, ਸਭ ਪੂਰੀਆਂ ਹੁੰਦੀਆਂ ਨੇ, ਕੀ ਇਹ ਸੱਚ ਹੈ?
ਬਿਲਕੁਲ ਸੱਚ ਹੈ, ਇਹ ਤੁਸੀਂ ਠੀਕ ਸੁਣਿਆ। ਇੱਥੇ ਜੋ ਮੰਗੋ ਉਹ ਮਿਲਦਾ, ਬਿਨਾਂ ਮੰਗਿਆ ਬਹੁਤ ਕੁਝ ਮਿਲਦਾ, ਬਿਨਾਂ ਮੰਗਿਆ ਉਦੋਂ ਵੀ ਜ਼ਿਆਦਾ ਮਿਲਦਾ।
ਕੋਈ ਹਸਪਤਾਲ ਵੀ ਚਲਾਇਆ ਜਾ ਰਿਹਾ ਇਸ ਥਾਂ ਤੇ ਵੱਲੋਂ?
ਹਾਂਜੀ, ਹਸਪਤਾਲ ਮਹਾਰਾਜ ਜੀ ਦਾ ਬਹੁਤ ਸੋਹਣਾ, ਰਾਜਾ ਸਾਹਿਬ ਜੀ ਦੀ ਬਹੁਤ ਕਿਰਪਾ। ਇਹ ਜਿੱਥੇ ਆਪਾਂ ਬੈਠੇ ਹਾਂ, ਇਹ ਰਾਜਾ ਸਾਹਿਬ ਜੀ ਦਾ ਹਸਪਤਾਲ ਹੀ ਹੈ।
ਇਹ ਚੈਰੀਟੇਬਲ ਹਸਪੀਟਲ ਹੈ?
ਹਾਂਜੀ, ਚੈਰੀਟੇਬਲ,
ਕਿਸ ਨਾਮ ਤੋਂ ਇਹ ਹਸਪੀਟਲ ਜਿਹੜਾ ਬਣਾਇਆ ਗਿਆ?
ਸ਼੍ਰੀ ਨਾਭ ਕਮਲ ਰਾਜਾ ਸਾਹਿਬ ਮੈਮੋਰੀਅਲ ਚੈਰੀਟੇਬਲ।
ਸੋ ਇਸ ਹਸਪੀਟਲ ਦੇ ਵਿੱਚ ਕੀ ਕੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ?
ਦੋ ਤਾਂ ਆਪਣੇ ਕੋਲ ਹੈਗੇ ਨੇ ਐਮਡੀ ਮੈਡੀਸਨ, ਗਾਇਨਕੋਲੋਜਿਸਟ ਵੀ ਹੈਗੇ ਨੇ, ਆਰਥੋਪੈਡਿਕਸ ਵੀ ਹੈਗੇ ਨੇ, ਡਾਇਲਿਸਿਸ ਵੀ ਕਰਦੇ ਹਾਂ ਆਪਾਂ, ਸਪੀਚ ਥੈਰੇਪੀ ਵੀ ਦਿੰਦੇ ਹਾਂ, ਆਡੀਓਮੈਟਰੀ ਵੀ ਹੈ, ENT ਵੀ ਹੈਗੇ ਨੇ, ਆਪਣੇ ਕੋਲ ਸਰਜਨ ਵੀ ਹੈਗੇ।
ਕੋਈ ਇੱਥੇ ਚਮਤਕਾਰ ਵੀ ਦੇਖਣ ਨੂੰ ਮਿਲੇ ਨੇ ਕਿਸੇ ਸਮੇਂ ਤੇ?
ਹਰ ਰੋਜ਼ ਸਾਖੀਆਂ ਵਾਪਰਦੀਆਂ ਨੇ।
ਇਹ ਸਿਰਫ ਸੰਗਤਾਂ ਨੂੰ ਮਿਲਦੇ ਨੇ ਜਾਂ ਫਿਰ ਜਿਹੜੀ ਇੱਥੇ ਦੀ ਸੇਵਾਦਾਰ ਨੇ ਉਹਨਾਂ ਨੂੰ ਮਿਲਦੇ ਨੇ ਚਮਤਕਾਰ ਦੇਖਣ ਨੂੰ?
ਚਮਤਕਾਰ ਸਭ ਨੂੰ ਹੀ। ਤੁਸੀਂ ਆ ਚੱਲੇ ਹੋ ਨਾ, ਤੁਸੀਂ ਜਦੋਂ ਅਗਲੀ ਵਾਰ ਆਓਗੇ ਤੁਸੀਂ ਵੀ ਇੱਕ ਸਾਖੀ ਨਾਲ ਆਓ ਕਿ ਅਸਮਾਨ ਦੇ ਤਾਰੇ ਗਿਣੇ ਜਾ ਸਕਦੇ, ਰਾਜਾ ਸਾਹਿਬ ਦੇ ਤਾਰੇ ਉਹ ਨਹੀਂ ਗਿਣੇ ਜਾ ਸਕਦੇ।
ਸੋ ਮੈਡਮ, ਜਿਵੇਂ ਤੁਸੀਂ ਦੱਸਿਆ ਕਿ ਇੱਥੇ 24 ਘੰਟੇ ਸੰਗਤਾਂ ਨੂੰ ਲੰਗਰ ਦੀ ਵਿਵਸਥਾ ਮਿਲਦੀ ਹੈ, ਜੇ ਕਿਸੇ ਸੰਗਤ ਨੇ ਦਰਸ਼ਨ ਕਰਨੇ ਤਾਂ ਉਸ ਦੇ ਲਈ ਵੀ ਮਜ਼ਾਰਾ ਜਿਹੜਾ ਹੈ 24 ਘੰਟੇ ਖੁੱਲ੍ਹਾ ਰਹਿੰਦਾ?
ਨਹੀਂ ਪੁੱਤਰ, ਆਪਾਂ ਕਿਉਂਕਿ ਜਿਹੜਾ ਸਮਾਂ ਆ ਮਾੜਾ ਚੱਲ ਰਿਹਾ, ਇਸ ਕਰਕੇ ਨਾ ਰਾਤ ਨੂੰ ਦਰਬਾਰ ਬੰਦ ਹੋ ਜਾਂਦਾ। 11 ਕੁ ਵਜੇ ਤੋਂ ਬਾਅਦ ਜਿਹਨੇ ਰਹਿਣਾ ਹੋਵੇ ਉਹ ਤਾਂ ਆ ਸਕਦਾ, ਉਹਦੀ ਕੋਈ ਪ੍ਰੋਬਲਮ ਨਹੀਂ, ਉਹ ਜਦੋਂ ਮਰਜ਼ੀ ਆ ਜਾਵੇ, ਰਾਤ ਦੇ ਜਿਹੜੇ ਪਹਿਰ ਮਰਜ਼ੀ ਆ ਜਾਵੇ। ਪਰ ਜਿਹੜੀ ਸਮਾਧ 'ਚ ਦਰਸ਼ਨ ਨਹੀਂ ਹੁੰਦੇ, ਸਮਾਧ 'ਚ ਗੁਰੂ ਸਾਹਿਬ ਵੱਲ ਇੱਧਰ ਨਹੀਂ ਜਾਣ ਨਹੀਂ ਦਿੰਦੇ।
ਉਹਨਾਂ ਦਾ ਦਰਸ਼ਨ ਕਰਨ ਦਾ ਸਮਾਂ ਕੀ ਹੈ?
ਸਵੇਰੇ ਜਦੋਂ ਮਰਜ਼ੀ ਆ ਜਾਓ, 4 ਕੁ ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਖੁੱਲ੍ਹਾ ਹੀ ਹੁੰਦਾ ਦਰਬਾਰ।
ਸੋ ਜਿਵੇਂ ਤੁਸੀਂ ਦੱਸਿਆ ਸੰਗਤ ਜਿਹੜੀ ਬਾਹਰੋਂ ਆ ਰਹੀ ਹੈ ਉਹਦੇ ਰਹਿਣ ਵਾਸਤੇ ਵੀ ਪ੍ਰਬੰਧ ਹੈ, ਕਿਸ ਤਰੀਕੇ ਦਾ ਪ੍ਰਬੰਧ ਕੀਤਾ ਹੋਇਆ?
ਬਿਲਕੁਲ, ਬਹੁਤ ਸੋਹਣੇ, ਬਹੁਤ ਸੋਹਣੇ ਨੇ ਪ੍ਰਬੰਧ, ਬਹੁਤ ਸੋਹਣੇ ਨੇ, ਬਹੁਤ ਆਲਾ ਦਰਜੇ ਦੇ ਮਹਾਰਾਜ ਦੀਆਂ ਸਰਾਵਾਂ ਬਣੀਆਂ ਹੋਈਆਂ, ਉਹਨਾਂ ਉਹਦੇ ਵਿੱਚ ਤੁਸੀਂ ਰਹਿ ਸਕਦੇ ਹੋ ਜਦੋਂ ਮਰਜ਼ੀ। ਇੱਕ ਬਸ ਆਪਣਾ ਆਧਾਰ ਕਾਰਡ ਤੁਹਾਨੂੰ ਦਿਖਾਉਣਾ ਪੈਂਦਾ, ਜੇਕਰ ਉਹ ਨਹੀਂ ਹੈਗਾ ਫਿਰ ਕੋਈ ਨਾ ਕੋਈ ਗਰੰਟਰ ਤੁਹਾਡਾ ਹੋਵੇ ਉਹਦੇ ਨਾਲ।
ਉਸਦੇ ਕੋਈ ਪੈਸੇ ਵੀ ਲਿੱਤੇ ਜਾਂਦੇ ਨੇ?
ਜਿਹੜੀਆਂ ਦੂਜੀ ਸਰਾਂ ਆ ਉਹਦੇ ਵਿੱਚ ਮਿਨੀਮਮ ਚਾਰਜਿਸ ਨੇ, ਥੋੜ੍ਹੇ ਥੋੜ੍ਹੇ ਨੇ, ਉਹ ਇਸ ਲਈ ਰੱਖੇ ਗਏ ਕਿਉਂਕਿ ਜਿਹੜੀ ਸੰਗਤ ਦਾ ਕਿ ਸੰਗਤ ਦੁਰਵਰਤੋਂ ਨਾ ਕਰੇ ਉਸ ਚੀਜ਼ ਦੀ, ਉਹ ਇਸ ਲਈ ਰੱਖੇ ਗਏ, ਬਹੁਤ ਘੱਟ ਚਾਰਜਿਸ ਨੇ।
ਜੀ।
ਅਤੇ ਇੱਧਰ ਜਿਹੜੇ ਬਾਕੀ ਫਰੀ ਵਾਲੇ ਵੀ ਹੈਗੇ ਨੇ ਬਹੁਤ ਸਾਰੇ।
ਇਹ ਕਿੰਨੀ ਜਗ੍ਹਾ ਹੈਗੀ ਹੈ ਜਿੱਥੇ ਸਰਾਂ ਬਣੀ ਹੋਈ ਹੈ?
ਸਰਾਵਾਂ ਸਮਝ ਲਓ ਸਾਰਾ ਰਸੋਖਾਨਾ ਵਿੱਚੇ ਪਾ ਕੇ 5 ਖੇਤ ਤਾਂ ਹੈਗੇ ਨੇ, ਬਾਕੀ ਬਣੀ ਜਾਂਦਾ, ਬਣੀ ਜਾਂਦਾ।
ਸੋ ਮੈਂ ਸੁਣਿਆ ਕਿ ਇੱਥੇ ਜੋ ਵੀ ਸੱਚੇ ਮਨ ਨਾਲ ਮੁਰਾਦ ਮੰਗੋ ਸਭ ਪੂਰੀਆਂ ਹੁੰਦੀਆਂ ਨੇ, ਕੀ ਇਹ ਸੱਚ ਹੈ?
ਬਿਲਕੁਲ ਸੱਚ ਹੈ, ਇਹ ਤੁਸੀਂ ਠੀਕ ਸੁਣਿਆ। ਇੱਥੇ ਜੋ ਮੰਗੋ ਉਹ ਮਿਲਦਾ, ਬਿਨਾਂ ਮੰਗਿਆ ਬਹੁਤ ਕੁਝ ਮਿਲਦਾ, ਬਿਨਾਂ ਮੰਗਿਆ ਉਦੋਂ ਵੀ ਜ਼ਿਆਦਾ ਮਿਲਦਾ।
ਕੋਈ ਇੱਥੇ ਚਮਤਕਾਰ ਵੀ ਦੇਖਣ ਨੂੰ ਮਿਲੇ ਨੇ ਕਿਸੇ ਸਮੇਂ ਤੇ?
ਹਰ ਰੋਜ਼, ਹਰ ਰੋਜ਼, ਹਰ ਰੋਜ਼ ਸਾਖੀਆਂ ਵਾਪਰਦੀਆਂ ਨੇ।
ਹਰ ਰੋਜ਼? ਇਹ ਸਿਰਫ ਸੰਗਤਾਂ ਨੂੰ ਮਿਲਦੇ ਨੇ ਜਾਂ ਫਿਰ ਜਿਹੜੀ ਇੱਥੇ ਦੀ ਸੇਵਾਦਾਰ ਨੇ ਉਹਨਾਂ ਨੂੰ ਮਿਲਦੇ ਨੇ ਚਮਤਕਾਰ ਦੇਖਣ ਨੂੰ?
ਚਮਤਕਾਰ ਸਭ ਨੂੰ ਹੀ। ਤੁਸੀਂ ਆ ਚੱਲੇ ਹੋ ਨਾ, ਤੁਸੀਂ ਜਦੋਂ ਅਗਲੀ ਵਾਰ ਆਓਗੇ ਤੁਸੀਂ ਵੀ ਇੱਕ ਸਾਖੀ ਨਾਲ ਆਓ। ਇੱਥੇ ਜਿਹੜਾ ਵੀ ਆਉਂਦਾ ਉਹ ਹਰ ਦਿਨ, ਮੈਂ ਕਹਿੰਦੀ ਹਾਂ ਨਾ ਕਿ ਇਹਨਾਂ ਨੂੰ ਤਾਂ ਕਲਮਬੰਦ ਵੀ ਨਹੀਂ ਕੀਤਾ ਜਾ ਸਕਦਾ, ਇਹਨਾਂ ਸਾਖੀਆਂ ਨੂੰ ਤਾਂ ਲਿਖਿਆ ਵੀ ਨਹੀਂ ਜਾ ਸਕਦਾ, ਇਹਨਾਂ ਨੂੰ ਬੋਲਿਆ ਵੀ ਨਹੀਂ ਜਾ ਸਕਦਾ, ਇਹਨਾਂ ਨੂੰ ਰਿਕਾਰਡ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਨਿਤਾ ਪ੍ਰਤੀ ਦਿਨ ਨਿਤ ਨਵੇਂ ਬੰਦਿਆਂ ਦੇ ਨਾਲ ਵਾਪਰਦੀਆਂ ਨੇ। ਤੁਸੀਂ ਉੱਥੇ ਰਸੋਖਾਨਾ ਸਾਹਿਬ ਜਾਓ, ਉੱਥੇ ਜਾ ਕੇ ਹਰ ਬੰਦੇ ਨੂੰ ਪੁੱਛ ਲਓ ਤੁਸੀਂ ਕਿਵੇਂ ਆਉਂਦੇ, ਉਹ ਤੁਹਾਨੂੰ ਇੱਕ ਨਵੀਂ ਸਾਖੀ ਸੁਣਾਵੇਗਾ। ਸਾਖੀਆਂ ਨਿਤ ਪ੍ਰਤੀ ਦਿਨ ਵਾਪਰ ਰਹੀਆਂ ਨੇ ਇੱਥੇ। ਮਹਾਰਾਜ, ਮੈਂ ਕਹਿੰਦੀ ਹੁੰਦੀ ਹਾਂ, ਲੋਕਾਂ ਦੇ ਜਾ ਕੇ ਝੋਲੀਆਂ ਭਰਦੀਆਂ, ਉਹ ਝੋਲੀਆਂ ਭਰੇ ਹੁੰਦੇ ਜਿਹੜੇ ਇੱਥੇ ਆਉਂਦੇ ਨੇ, ਉਹ ਪਹਿਲੇ ਤਰ ਕੇ ਆਉਂਦੇ ਨੇ, ਤਰਦਾ ਨਹੀਂ ਉਹ। ਇਹ ਵੀ ਮੈਂ ਕਹਿੰਦੀ ਹੁੰਦੀ ਹਾਂ ਕਿ ਅਸਮਾਨ ਦੇ ਤਾਰੇ ਗਿਣੇ ਜਾ ਸਕਦੇ, ਰਾਜਾ ਸਾਹਿਬ ਦੇ ਤਾਰੇ ਉਹ ਨਹੀਂ ਗਿਣੇ ਜਾ ਸਕਦੇ, ਬਹੁਤ ਨੇ।
ਕੋਈ ਹਸਪਤਾਲ ਵੀ ਚਲਾਇਆ ਜਾ ਰਿਹਾ ਇਸ ਸਥਾਨ ਦੇ ਵੱਲੋਂ?
ਹਾਂਜੀ, ਹਸਪਤਾਲ ਮਹਾਰਾਜ ਜੀ ਦਾ ਬਹੁਤ ਸੋਹਣਾ, ਰਾਜਾ ਸਾਹਿਬ ਜੀ ਦੀ ਬਹੁਤ ਕਿਰਪਾ। ਇਹ ਜਿੱਥੇ ਆਪਾਂ ਬੈਠੇ ਹਾਂ ਇਹ ਰਾਜਾ ਸਾਹਿਬ ਜੀ ਦਾ ਹਸਪਤਾਲ ਹੀ ਹੈ।
ਇਹ ਚੈਰੀਟੇਬਲ ਹਸਪੀਟਲ ਹੈ।
ਹਾਂਜੀ, ਚੈਰੀਟੇਬਲ
ਕਿਸ ਨਾਮ ਤੋਂ ਇਹ ਹਸਪੀਟਲ ਜਿਹੜਾ ਬਣਾਇਆ ਗਿਆ?
ਸ਼੍ਰੀ ਨਾਭ ਕਮਲ ਰਾਜਾ ਸਾਹਿਬ ਮੈਮੋਰੀਅਲ ਚੈਰੀਟੇਬਲ ਹਸਪਤਾਲ
ਸੋ ਇਸ ਹਸਪੀਟਲ ਦੇ ਵਿੱਚ ਕੀ ਕੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ?
ਹੈ। ਸਾਰੀਆਂ ਹੀ ਨੇ ਜੀ। ਆਪਾਂ ਦੋ ਤਾਂ ਆਪਣੇ ਕੋਲ ਹੈਗੇ ਨੇ MD medicine, ਅਤੇ ਗਾਇਨਕੋਲੋਜਿਸਟ ਵੀ ਹੈਗੇ ਨੇ, ਆਰਥੋਪੈਡਿਕਸ ਵੀ ਹੈਗੇ ਨੇ, ਅਤੇ ਡਾਇਲਿਸਿਸ ਵੀ ਕਰਦੇ ਹਾਂ ਆਪਾਂ, ਸਪੀਚ ਥੈਰੇਪੀ ਵੀ ਦਿੰਦੇ ਹਾਂ, ਆਡੀਓਮੈਟਰੀ ਵੀ ਹੈ, ENT ਵੀ ਹੈਗੇ ਨੇ ਆਪਣੇ ਕੋਲ, ਸਰਜਨ ਵੀ ਹੈਗੇ ਆ। ਕੋਈ ਚੀਜ਼ ਇੱਦਾਂ ਦੀ ਨਹੀਂ ਹੈਗੀ ਜਿਹੜੀ ਨਹੀਂ ਹੈਗੀ ਆਪਣੇ ਕੋਲ। ਸਕਿਨ ਸਪੈਸ਼ਲਿਸਟ ਵੀ ਹੈਗੇ ਆ। ਸਾਰੀ ਤਰ੍ਹਾਂ ਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਨੇ ਪਾਤਸ਼ਾਹ ਨੇ ਆਪਣੀਆਂ ਸੰਗਤਾਂ ਨੂੰ ਇੱਥੇ।
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਜੇ ਕਿਸੇ ਨੇ ਆਪਣਾ ਇਲਾਜ ਕਰਵਾਉਣ ਜਾਣਾ ਹਸਪਤਾਲਾਂ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਦੇਣੇ ਪੈਂਦੇ ਨੇ। ਆਪਣੇ ਇਸ ਚੈਰੀਟੇਬਲ ਹੋਸਪਿਟਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਹੈ ਕਿ ਜਿਹੜੀ ਸੰਗਤ ਇੱਥੇ ਆਉਂਦੀ ਹੈ ਜਾਂ ਜਿਨ੍ਹਾਂ ਨੇ ਇਲਾਜ ਕਰਵਾਉਣਾ ਆਪਣਾ, ਉਹਨਾਂ ਨੂੰ ਕੋਈ ਡਿਸਕਾਊਂਟ ਦਿੱਤੇ ਜਾਂਦੇ ਨੇ? ਕਿੰਨੇ ਘੱਟ ਰੇਟਾਂ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾਂਦਾ? ਕੋਈ ਫ੍ਰੀ ਸੇਵਾਵਾਂ ਵੀ ਦਿੱਤੀਆਂ ਜਾਂਦੀਆਂ ਨੇ ਇੱਥੇ?
ਹਾਂਜੀ, ਫ੍ਰੀ ਸੇਵਾਵਾਂ ਵੀ ਦਿੱਤੀਆਂ ਜਾਂਦੀਆਂ ਨੇ। ਜਿਹੜੇ ਲੋਕ ਹੈਂਡੀਕੈਪਟ ਆ, ਜਿਹੜੇ ਡੈਫ ਨੇ, ਬਲਾਈਂਡ ਨੇ, ਆਪਾਂ ਉਹਨਾਂ ਨੂੰ ਕਾਰਡ ਬਣਾ ਕੇ ਦੇ ਦਿੰਦੇ ਹਾਂ। ਕਾਰਡ ਹੁੰਦਾ ਛੋਟਾ ਜਿਹਾ, ਉਹ ਲੈ ਕੇ ਆਉਂਦੇ ਨੇ ਤਾਂ ਉਹਦੇ ਤੋਂ ਉਹਨਾਂ ਦੀ ਪਰਚੀ ਵੀ ਨਹੀਂ ਹੁੰਦੀ, ਉਹਨਾਂ ਦੀ ਦਵਾਈ ਵੀ ਫ੍ਰੀ ਹੁੰਦੀ ਹੈ।
ਜੀ।
ਫਿਰ ਜਿਨ੍ਹਾਂ ਲੋਕਾਂ ਦਾ ਕੋਈ ਨਹੀਂ ਹੈਗਾ, ਤਾਂ ਕਈ ਲੋਕ ਨੇ ਬੱਚੇ ਨਹੀਂ ਉਹਨਾਂ ਦੇ ਹੈਗੇ, ਉਹਨਾਂ ਦਾ ਕੋਈ ਦੇਖਣ ਭਾਖਣ ਵਾਲਾ ਨਹੀਂ ਉਹਨਾਂ ਦਾ ਹੈਗਾ, ਉਹਨਾਂ ਨੂੰ ਵੀ ਫ੍ਰੀ ਦਿੱਤੇ ਜਾਂਦੇ ਆ। ਫਿਰ ਆਪਾਂ ਗਰੀਬੀ ਰੇਖਾ ਤੋਂ ਜਿਹੜੇ ਹੇਠਾਂ ਰਹੇ ਨੇ, ਆਪਾਂ ਉਹਨਾਂ ਨੂੰ ਵੀ ਫ੍ਰੀ ਕਰਦੇ ਹਾਂ। ਅਤੇ ਜਿਨ੍ਹਾਂ ਬੱਚਿਆਂ ਦਾ ਕੋਈ ਨਹੀਂ ਹੁੰਦਾ ਉਹਨਾਂ ਦਾ ਵੀ ਫ੍ਰੀ।
ਇਸ ਹਸਪਤਾਲ ਦੀ ਸ਼ੁਰੂਆਤ ਕਿਵੇਂ ਹੋਈ ਸੀ? ਕਿੰਨੇ ਸਮੇਂ ਤੋਂ ਇਹ ਹਸਪਤਾਲ ਚੱਲਦਾ ਆ ਰਿਹਾ?
ਇਹ 35ਵਾਂ ਸਾਲ ਹੈ ਜੀ ਹਸਪਤਾਲ ਸ਼ੁਰੂ ਹੋਏ ਨੂੰ। ਡਾਕਟਰ ਗੁਰਦਾਸ ਸਿੰਘ ਸ਼ੇਰਗਿੱਲ, ਸਰਦਾਰ ਮੇਹਰ ਸਿੰਘ ਸ਼ੇਰਗਿੱਲ ਹੁਣੀ ਸਾਡੇ ਪਿੰਡ ਦੀ ਹੋਰ ਸਾਰੀ ਸੰਗਤ ਜਿਹੜੇ ਸਾਡੇ NRIs ਹੈਗੇ ਸੀਗੇ, ਉਹਨਾਂ ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਇਹ ਸ਼ੁਰੂ ਹੋਇਆ। ਮੈਂ ਜੇ ਨਾਂ ਗਿਣਨ ਬੈਠਾਂ ਤਾਂ ਉਹ ਬਹੁਤ ਜਾਣੇ ਨੇ ਜਿਹੜੇ ਇੰਗਲੈਂਡ ਦੇ ਵਿੱਚ, ਇੰਗਲੈਂਡ ਦੀ ਸੰਗਤ ਨੇ ਹੀ ਅਸਲ 'ਚ ਇੱਥੇ ਇਸ ਹਸਪਤਾਲ ਦੀ ਸ਼ੁਰੂਆਤ ਕੀਤੀ ਸੀ, ਉਹੀ ਪੈਸੇ ਲੈ ਕੇ ਆਏ ਸੀਗੇ। ਅਤੇ ਉਹ ਥੋੜ੍ਹੇ ਜਿਹੇ ਜਦੋਂ ਸ਼ੁਰੂ ਹੋਇਆ ਕੰਮ, ਇਹ ਅੱਜ ਇੰਨਾ ਵੱਡਾ ਬਣਾ ਦਿੱਤਾ ਪਾਤਸ਼ਾਹ ਨੇ।
ਜੀ। ਸੋ ਜੇ ਗੱਲ ਕਰੀਏ ਦਰਬਾਰ ਦੀ, ਸੋ ਦਰਬਾਰ ਦੀ ਜਿਹੜੀ ਜਗ੍ਹਾ ਹੈ ਪ੍ਰੋਪਰ ਕਿੰਨੀ ਜਗ੍ਹਾ ਦੇ ਵਿੱਚ ਇਹ ਦਰਬਾਰ ਬਣਿਆ ਹੋਇਆ?
3 ਕੁ ਖੇਤ ਹੋਣਗੇ, 3 ਜਾਂ ਜੇਕਰ ਆਪਾਂ ਇੱਧਰਲਾ ਵੀ ਸਾਰਾ ਗਿਣ ਲਈਏ ਫਿਰ 5 ਕੁ ਹੋ ਜਾਣਗੇ, ਜਿਹੜਾ ਇੱਧਰਲੇ ਵਾਲੇ ਏਰੀਏ ਵੀ ਆਪਾਂ ਗਿਣ ਲਈਏ ਤਾਂ ਆਪਾਂ 5 ਖੇਤ ਹੋਣਗੇ।
ਸੋ ਇਸ ਦਰਬਾਰ ਨੂੰ ਕਿਸੇ ਮੈਨੇਜਮੈਂਟ ਦੇ ਵੱਲੋਂ ਚਲਵਾਇਆ ਜਾ ਰਿਹਾ, ਕਮੇਟੀ ਦੇ ਵੱਲੋਂ ਚਲਾਇਆ ਜਾ ਰਿਹਾ, ਕਿਸ ਤਰੀਕੇ ਦੇ ਨਾਲ ਇਸ ਦਾ ਸੰਚਾਲਨ ਕੀਤਾ ਜਾ ਰਿਹਾ?
ਹਾਂਜੀ, ਮਹਾਰਾਜ ਦੀ ਕਿਰਪਾ ਦੇ ਨਾਲ ਨਾ ਬਹੁਤ ਸੋਹਣੀ ਕਮੇਟੀ ਮਹਾਰਾਜ ਨੇ ਬਣਾਈ ਹੋਈ ਆ ਆਪਣੀ। ਇਹ ਮਹੰਤ ਪੂਰਨ ਦਾਸ ਜੀ ਆਪਣੇ ਜੀਵਨ ਕਾਲ ਦੇ ਵਿੱਚ ਬਣਾ ਗਏ ਸੀ, ਉਹ 5 ਮੈਂਬਰ ਹੀ ਬਣਾ ਕੇ ਗਏ ਸੀ, ਪਰ ਹੁਣ ਤਾਂ ਜਿੱਦਾਂ ਕਮੇਟੀ ਦਾ ਬਹੁਤ ਵਿਸਥਾਰ ਹੋ ਗਿਆ, ਬਹੁਤ ਵੱਡੀ ਹੈ। ਅਤੇ ਪਰ ਫਿਰ ਵੀ ਸਾਰੇ ਲੋਕ ਬਹੁਤ ਚੰਗੇ ਆ, ਸਾਰੇ ਲੋਕ ਮਹਾਰਾਜ ਤੋਂ ਡਰਨ ਵਾਲੇ ਆ, ਡਰ ਭੈ ਰੱਖਣ ਵਾਲੇ ਆ। ਦੂਸਰਾ ਮਹਾਰਾਜ ਦਾ ਅਸੀਂ ਹਾਜ਼ਰੇ ਸਮਝਦੇ ਹਾਂ ਉਹਨਾਂ ਨੂੰ। ਸਾਨੂੰ ਇੱਦਾਂ ਲੱਗਦਾ ਕਿ ਜਦੋਂ ਕੁਛ ਕਰਦੇ ਆ ਇੱਦਾਂ ਲੱਗਦਾ ਕਿ ਉਹ ਦੇਖ ਰਹੇ ਨੇ ਸਾਨੂੰ, ਅਤੇ ਹਾਜ਼ਰਾਂ ਦੇ ਹਜ਼ੂਰ ਆਪ ਹੁੰਦਾ। ਇਸ ਕਰਕੇ ਸਾਡੀ ਜਿਹੜੀ ਸ਼ਰਧਾ ਇਸ ਪਿੰਡ ਦੀ ਨਾ, ਉਹਦੇ ਕਰਕੇ ਹਾਜ਼ਰੇ ਨੇ ਉਹ।
ਸੋ ਹੁਣ ਜਿਹੜੀ ਸੰਗਤ ਇਸ ਵੀਡੀਓ ਨੂੰ ਦੇਖ ਰਹੀ ਹੈ, ਜਿਹੜੀ ਸੰਗਤ ਇੱਥੇ ਆਉਂਦੀ ਹੈ ਉਹਨਾਂ ਨੂੰ ਤਾਂ ਪਤਾ ਹੀ ਹੈ, ਅਤੇ ਜਿਹੜੀ ਸੰਗਤ ਇੱਥੇ ਆਉਣਾ ਚਾਹੁੰਦੀ ਹੈ ਉਹਨਾਂ ਨੂੰ ਇੱਕ ਵਾਰ ਪ੍ਰੋਪਰ ਐਡਰੈਸ ਜਿਹੜਾ ਉਹ ਤੁਹਾਡੇ ਵੱਲੋਂ ਦੱਸ ਦਿੱਤਾ ਜਾਵੇ ਕਿ ਕਿਹੜੇ ਸਥਾਨ ਦੇ ਉੱਤੇ ਆਉਣਾ ਹੈ।
ਠੀਕ ਹੈ ਜੀ, ਬੰਗਾ ਦੇ ਲਾਗੇ ਇੱਕ ਹੋਰ ਵੀ ਸਾਡੇ ਪਿੰਡ ਦੇ ਨੇੜੇ ਬਹੁਤ ਵੱਡੀ ਪਹਿਚਾਣ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਪਿੰਡ ਹੈ ਖਟਕੜ ਕਲਾਂ।
ਜੀ
ਖਟਕੜ ਕਲਾਂ ਤੋਂ ਵੀ ਅਸੀਂ ਨੇੜੇ ਹਾਂ, ਉੱਦਾਂ ਸ਼ਹਿਰ ਸਾਨੂੰ ਬੰਗਾ ਲੱਗਦਾ, ਕਸਬਾ ਆ ਬੰਗਾ।
ਜੀ
ਬੰਗੇ ਆ ਜਾਣਾ, ਬੰਗੇ ਜੇਕਰ ਬੰਗੇ ਆ ਕੇ ਤੁਸੀਂ ਪੁੱਛ ਲੈਂਦੇ ਰਾਜਾ ਸਾਹਿਬ ਜੀ ਦੇ ਮਜ਼ਾਰੇ ਜਾਣਾ, ਬਸ ਰਾਜਾ ਸਾਹਿਬ ਜੀ ਦਾ ਮਜ਼ਾਰਾ ਸਾਡੀ ਪਛਾਣ। ਉੱਦਾਂ ਸਾਡੇ ਪਿੰਡ ਦਾ ਨਾਮ Mazara Nau Abad ਹੈ, ਪਰ Mazara Nau Abad ਨੂੰ ਨਹੀਂ ਕੋਈ ਜਾਣਦਾ।
ਜੀ।
ਰਾਜਾ ਸਾਹਿਬ ਜੀ ਦਾ ਮਜ਼ਾਰਾ ਕਹਿ ਦੋਗੇ, ਅਸੀਂ ਉਹਦੇ ਹੋ ਗਏ ਨਾ, ਸਾਡੀ ਪਹਿਚਾਣ ਹੋ ਗਈ। ਰਾਜਾ ਸਾਹਿਬ ਜੀ ਦਾ ਮਜ਼ਾਰਾ ਕਹਿ ਕੇ ਤੁਸੀਂ ਜਿੱਥੋਂ ਮਰਜ਼ੀ ਆਓ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਬਹੁਤ ਮਿਹਰਬਾਨੀ, ਤੁਹਾਡੀ ਵੀ ਬਹੁਤ ਮਿਹਰਬਾਨੀ।
ਸੋ ਬਿਲਕੁਲ ਦਰਸ਼ਨ ਕਰਵਾਏ ਨੇ ਤੁਹਾਨੂੰ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਅਸਥਾਨ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ। ਜੇਕਰ ਤੁਹਾਨੂੰ ਇਤਿਹਾਸ ਬਾਰੇ ਨਹੀਂ ਸੀ ਪਤਾ ਤਾਂ ਹੁਣ ਤੁਹਾਨੂੰ ਇਸ ਇਤਿਹਾਸ ਬਾਰੇ ਵੀ ਪਤਾ ਲੱਗ ਚੁੱਕਾ ਹੋਏਗਾ। ਸੋ ਕਹਿੰਦੇ ਨੇ ਕਿ ਇੱਥੇ ਜਿਹੜੀ ਵੀ ਮੁਰਾਦ ਮੰਗੋ ਉਹ ਸਭ ਜਿਹੜੀ ਹੈ ਰਾਜਾ ਸਾਹਿਬ ਜੀ ਪੂਰੀਆਂ ਕਰਦੇ ਨੇ। ਸਮੇਂ-ਸਮੇਂ ਤੇ ਸੰਗਤਾਂ ਨੂੰ ਇੱਥੇ ਚਮਤਕਾਰ ਵੀ ਦੇਖਣ ਨੂੰ ਮਿਲਦੇ ਨੇ ਤੇ ਸੰਗਤਾਂ ਜਿਹੜੀਆਂ ਨੇ ਦੂਰ ਦੁਰਾਡੇ ਤੋਂ ਇੱਥੇ ਪਹੁੰਚਦੀਆਂ ਨੇ। ਜੇਕਰ ਤੁਸੀਂ ਵੀ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ ਤਾਂ ਜਲਦੀ ਜਲਦੀ ਇੱਥੇ ਆ ਕੇ ਦਰਸ਼ਨ ਕਰੋ ਤੇ ਰਾਜਾ ਸਾਹਿਬ ਜੀ ਦਾ ਆਸ਼ੀਰਵਾਦ ਲਓ। ਸੋ ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਹੈ, ਕਾਫੀ ਮਸ਼ਹੂਰ ਹੈ ਇਹ ਦਰਬਾਰ ਜਿਹੜਾ, ਜਿੱਥੇ ਸਿਰਫ ਇਸ ਦੇਸ਼ ਤੋਂ ਨਹੀਂ, ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ ਨੇ। ਇੱਥੇ ਮੇਲਾ ਜਿਹੜਾ ਲੱਗਦਾ, ਉੱਥੇ ਮੇਲੇ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਕੇ ਰਾਜਾ ਸਾਹਿਬ ਜੀ ਦਾ ਆਸ਼ੀਰਵਾਦ ਲੈਂਦੀਆਂ ਨੇ। ਸੋ ਤੁਸੀਂ ਵੀ ਜ਼ਰੂਰ ਇੱਥੇ ਇੱਕ ਵਾਰ ਆਇਓ ਤੇ ਦਰਸ਼ਨ ਕਰਕੇ ਪੁੰਨ ਦੇ ਭਾਗੀਦਾਰ ਬਣਿਓ। ਤੇ ਇੱਦਾਂ ਦੀਆਂ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ the city headlines ਦੇ ਨਾਲ।